ਇਹ ਬਾਬਾ ਜੀ, ਮੇਰਾ ਘਰ ਵਾਲਾ ਨਾ ਮੇਰੇ ਨਾਲ ਪਿਆਰ ਨਹੀਂ ਕਰਦਾ, ਕੁਝ ਕਰੋ। ਔਰ ਬਾਬਾ ਆ ਧਾਗਾ ਬੰਨ੍ਹ ਕੇ, ਬੱਚਾ ਆ ਜਾਏਗਾ ਤੁਹਾਰੇ ਕਾਬੂ। ਸਾਲੇ ਬਾਬੇ ਦੇ ਘਰੇ ਆਪ ਅੱਗ ਲੱਗੀ ਹੈ, ਛਿੱਤਰੋ ਛਿੱਤਰੀ ਉਹ ਹੁੰਦਾ ਰੋਜ਼, ਜਨਾਨੀ ਰੋਜ਼ ਉਹਨੂੰ ਕੁੱਟਦੀ ਹੈ, ਭੱਜਿਆ ਫਿਰਦਾ ਹੈ, ਕਦੇ ਕਿਤੇ ਕਦੇ ਕਿਤੇ, ਤੇ ਬਾਬਾ ਪ੍ਰਵਚਨ ਕਰਕੇ ਦੱਸ ਰਿਹਾ ਹੈ। ਆਹ ਤਾਂ ਸਾਡਾ ਹਾਲ ਹੈ ਸਾਰਿਆਂ ਦਾ। ਮੈਂ ਕਿਹਾ 100 ਕਿੱਲਾ ਲੈ ਕੇ ਬਾਬਾ ਨਾ ਬਣ ਜਾਈਏ।
ਨਹੀਂ, ਤੁਹਾਡਾ ਡੋਲੂ ਭਰ ਜੂ, ਇਹ ਗਾਰੰਟੀ ਹੈ।
ਬਾਬਾ ਜੀ ਧਰਤੀ ਤੋਂ ਉਤਰੇ ਆ ਜੀ, ਕਿਆ ਬਾਤ ਹੈ। ਮੱਥਾ ਹੀ ਟੇਕਣਾ 10 ਬੰਦਿਆਂ ਨੇ, ਲੈ ਸਾਰਾ ਜਗਤ ਨਾਲ ਤੁਰੂਗਾ। ਅਜੇ ਢੱਡਰੀ ਵਾਲਾ ਵੀ ਕਹਿੰਦਾ ਸੀ, ਲੈ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ ਮੈਂ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ। ਆਹ ਤਾਂ ਸਾਡੇ ਬਾਬਿਆਂ ਦਾ ਹਾਲ ਹੈ। ਰੱਬ ਤਾਂ ਤੁਰਿਆ ਫਿਰਦਾ ਪਰ ਉਹ ਦਿਖਦਾ ਨਹੀਂ। ਮੱਛੀ ਮੱਛੀ ਨੂੰ ਪੁੱਛਦੀ, ਸਮੁੰਦਰ ਕਿੱਥੇ? ਉਹ ਕਹਿੰਦੀ ਸਮੁੰਦਰ 'ਚ ਹੀ ਤੈਰੀ ਜਾਂਦੀ। ਕਹਿੰਦੀ ਨਹੀਂ, ਮੈਂ ਸੁਣਿਆ ਇੱਥੇ ਬੜੇ ਹੀਰੇ ਮੋਤੀ ਜਵਾਹਰਾਤ ਹੈਗੇ ਆ। ਕਹਿੰਦੀ ਹਾਂ, ਉਹ ਲੱਭਣ ਵਾਸਤੇ ਫਿਰ ਡੂੰਘਾ ਜਾਣਾ ਪੈਣਾ ਥੱਲੇ ਤੱਟ ਤੇ, ਉਹ ਜਾਣ ਨੂੰ ਕੋਈ ਤਿਆਰ ਨਹੀਂ। ਜੋ ਕੁਝ ਹੋ ਰਿਹਾ ਸੋ ਰੱਬ ਦੇ ਹੁਕਮ ਨਾਲ ਹੋ ਰਿਹਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾ ਤੁਸੀਂ ਕਰ ਰਹੇ ਹੋ, ਨਾ ਸਮਾਜ ਕਰ ਰਿਹਾ, ਨਾ ਮੈਂ ਕਰ ਰਿਹਾ। ਮੇਰੇ ਵੀਰ ਪਿਆਰੇ, ਇਹ ਜੋ ਕਰ ਰਿਹਾ ਉਹੀ ਕਰ ਰਿਹਾ ਤੇ ਉਹਦੀ ਖੇਡ ਉਹੀ ਜਾਣੇ। ਬੜੇ ਬੜੇ ਗਿਆਨੀ ਧਿਆਨੀ ਬਾਬੇ ਜੋ ਵੀ ਤੁਸੀਂ ਕਹਿੰਦੇ ਹੋ, ਮੇਰੇ ਨਾਲ ਵਾਰਤਾਲਾਪ ਨਹੀਂ ਕਰਦੇ, ਪਤਾ ਨਹੀਂ ਕਿਉਂ। ਮੈਂ ਕਈ ਵਾਰੀ ਕਿਹਾ, ਮੈਂ ਕਿਹਾ ਸਾਰੇ ਇਕੱਠੇ ਹੋ ਕੇ ਆਓ, ਆਪਾਂ ਬੈਠੀਏ ਪ੍ਰੈਸ ਦੇ ਨਾਲ ਤੇ ਵਾਰਤਾਲਾਪ ਕਰ ਲਈਏ। ਉਹ ਕਹਿੰਦੇ ਨੇ ਬਾਈ ਤੇਰਾ ਕੋਈ ਪਤਾ ਨਹੀਂ ਕਿਤੇ ਸਾਡੇ ਚੰਡ ਨਾ ਮਾਰ ਦੇ। ਮੈਂ ਕਹਿੰਦਾ ਨਹੀਂ, ਇੱਦੀ ਗੱਲ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਕੌਣ ਹੋ। ਤੁਹਾਡੇ ਇਹ ਡੇਰੇ ਖੋਲ੍ਹ ਰੱਖੇ ਆ ਨਾ, ਤੇ ਜੇ ਲੋਕਾਂ ਨੂੰ ਮੈਂ ਤੁਹਾਨੂੰ ਗੱਲ ਸੁਣਨ ਦਾ ਹਾਲ ਕੀ ਹੈ। ਲੈ ਹੁਣ ਤੁਸੀਂ ਗੱਲ ਛੇੜ ਲਈ ਤਾਂ ਮੇਰੇ ਤੋਂ ਹਟਿਆ ਨਹੀਂ ਜਾਂਦਾ। ਇੱਕ ਨਾ ਬਾਬਾ ਬੈਠਾ ਸੀ ਬਾਈ ਜੀ, ਬਾਬਾ ਬੈਠਾ ਤੇ ਦੁਨੀਆ ਨਾਲ ਖੜੀ, ਬ੍ਰਹਮੰਡ ਮੈਂ ਐਸਾ ਹੋ ਰਹਾ ਹੈ, ਅਬ ਪ੍ਰਭੂ ਇਧਰ ਜਾ ਰਹੇ ਹੈ, ਉੱਥੋਂ ਫਲਾਨਾ ਆ ਰਿਹਾ ਹੈ, ਹੁਣ ਮੱਥਾ ਟੇਕਿਆ ਹੈ, ਹੁਣ ਐ ਹੋਇਆ ਹੈ, ਹੁਣ ਤੁਹਾਡੇ ਕਦਮਾਂ 'ਚ ਆ ਰਿਹਾ ਹੈ। ਜਿਉਂ ਜਹਾਨ ਦਾ ਰੌਲਾ ਪਾਇਆ ਤੇ ਉੱਥੇ ਉਹਦੇ ਐਡਾ ਵੱਡਾ ਰੱਖਿਆ ਡੌਲੂ, ਉਹਦੇ ਵਿੱਚ ਡਾਲਰ, ਉਹ 'ਚ ਪੈਸੇ, ਉਹ 'ਚ ਚੱਲਣ ਦੇ, ਉਹ ਭਰ ਗਿਆ ਤੇ ਅੱਖ ਐਂ ਦੇਖ ਵੀ ਲਿਆ ਕਰੇ ਤੇ ਫਿਰ ਲੱਗ ਪਿਆ ਕਰੇ। ਤੇ ਗੁਰੂ ਨਾਨਕ ਦੇਵ ਜੀ ਲੰਘੀ ਜਾਂਦੇ ਸੀ ਕੋਲ, तो ਅੱਖ ਮੀਚੀ ਉਹਨੇ, ਇਹ ਹੈ ਪ੍ਰਭੂ ਆਪਸੇ ਕਹਿ ਰਹੇ हैं ਕਿ ਬੱਚਾ ਉਹ ਫਲਾਨਾ ਜੋ ਵੀ ਬੋਲਦੇ ਨੇ, ਉਹ ਐਂ ਕਹਿ ਰਿਹਾ, ਤੇਰੇ ਸੱਤਾਂ ਪੁੱਛਦੇ ਤਾਂ ਬਾਪੂ ਭੁੱਖਾ ਪਿਆ, ਉਹ ਜੰਗਲ 'ਚ ਸ਼ੇਰ ਬਣਿਆ, ਜਾ ਪੁੱਤ ਰੋਟੀ ਖਵਾਇਆ ਜੀ। ਗੱਲਾਂ ਕਰਦੇ ਸੀ। ਬਾਬਾ ਜੀ ਨੇ ਉਹ ਚੱਕਿਆ ਉਹਦਾ ਡੋਲੂ ਤੇ ਪਿੱਛੇ ਰੱਖਤਾ ਤੇ ਇੱਕਦਮ ਅੱਖ ਖੋਲੀ, ਕਹਾਂ ਗਿਆ, ਕਹਾਂ ਗਿਆ ਉਹ, ਉਹ ਪੈਸੇ ਕਿੱਥੇ ਗਏ, ਫਲਾਨਾ ਕਿੱਥੇ ਗਿਆ? ਬਾਬਾ ਜੀ ਕਹਿੰਦੇ ਊਂ ਤਾਂ ਤੂੰ ਬ੍ਰਹਮੰਡਾਂ ਖੰਡਾਂ ਦੀਆਂ ਗੱਲਾਂ ਸੁਣਾਉਣਾ ਤੇ ਤੈਨੂੰ ਇਹ ਨਹੀਂ ਪਤਾ ਤੇਰਾ ਪੀਪਾ ਕਿੱਥੇ ਪਿਆ।
ਮੇਰੀ ਗੱਲ ਤੁਹਾਨੂੰ ਸ਼ਾਇਦ ਸਮਝ ਆ ਗਈ ਹੋਵੇ। ਸਾਡਾ ਇਹ ਹਾਲ ਹੈ ਜੀ। ਪਰ ਗੱਲ ਇਹ ਹੈ ਕਿ ਝੂਠ ਦਾ ਭੰਡਾਰ ਜਿੰਨਾ ਮਰਜ਼ੀ ਕੁੱਟੀ ਜਾਓ, ਸਾਡੇ ਵਾਲੇ ਵੀ ਕਮਲਾਂ ਦਾ ਘਾਟਾ ਨਹੀਂ। ਇਹ ਬਾਬਾ ਜੀ, ਮੇਰਾ ਘਰ ਵਾਲਾ ਨਾ ਮੇਰੇ ਨਾਲ ਪਿਆਰ ਨਹੀਂ ਕਰਦਾ, ਕੁਛ ਕਰੋ। ਔਰ ਬਾਬਾ, ਆ ਧਾਗਾ ਬੰਨ੍ਹ ਕੇ ਬੱਚਾ ਆ ਜਾਏਗਾ ਤੁਹਾਰੇ ਕਾਬੂ। ਬਾਬਾ ਜੀ, ਮੇਰਾ ਮੁੰਡਾ ਨਾ ਮੇਰਾ ਕਹਿਣਾ ਨਹੀਂ ਮੰਨਦਾ। ਬਾਬਾ ਜੀ, ਮੇਰਾ ਘਰ ਵਾਲਾ ਬਹੁਤ ਸ਼ਰਾਬ ਪੀਂਦਾ, ਮੇਰੇ ਰਿਸ਼ਤੇਦਾਰ ਐਂ ਕਰਦੇ। ਉਹ ਕਹਿੰਦੇ ਕਰ ਲਈ ਬਾਬਾ ਚ ਸਾਲੇ ਬਾਬੇ ਦੇ ਘਰੇ ਆਪ ਅੱਗ ਲੱਗੀ ਹੈ, ਛਿੱਤਰੋ ਛਿੱਤਰੀ ਉਹ ਹੁੰਦਾ ਰੋਜ਼, ਜਨਾਨੀ ਰੋਜ਼ ਉਹਨੂੰ ਕੁੱਟਦੀ ਹੈ, ਭੱਜਿਆ ਫਿਰਦਾ ਹੈ, ਕਦੇ ਕਿਤੇ ਕਦੇ ਕਿਤੇ, ਤੇ ਬਾਬਾ ਪ੍ਰਵਚਨ ਕਰਕੇ ਦੱਸ ਰਿਹਾ ਹੈ। ਆਹ ਤਾਂ ਸਾਡਾ ਹਾਲ ਹੈ ਸਾਰਿਆਂ ਦਾ। ਡੇਰਿਆਂ ਤੇ ਜਾਓ, ਮੱਥਾ ਟੇਕੋ। ਮੈਂ ਤਾਂ ਆਪ ਬਾਬਾ ਬਣਨ ਨੂੰ ਕਹਿਣਾ। ਮੈਂ ਬਾਈ ਜੀ ਨੂੰ ਆਖਿਆ, ਜਰਨੈਲ ਭਾਜੀ ਨੂੰ ਆਸਟ੍ਰੇਲੀਆ, ਮੈਂ ਕਿਹਾ 100 ਕਿੱਲਾ ਲੈ ਕੇ ਬਾਬਾ ਨਾ ਬਣ ਜਾਈਏ ਯਾਰ।
ਨਹੀਂ, ਤੁਹਾਡਾ ਡੋਲੂ ਭਰ ਜੂ, ਇਹ ਗਾਰੰਟੀ ਹੈ।
ਹੈ ਤਾਂ ਬਾਬਾ ਜੀ ਧਰਤੀ ਤੋਂ ਉਤਰੇ ਆ ਜੀ, ਕਿਆ ਬਾਤ ਹੈ। ਮੱਥਾ ਹੀ ਟੇਕਣਾ 10 ਬੰਦਿਆਂ ਨੇ, ਲੈ ਸਾਰਾ ਜਗਤ ਨਾਲ ਤੁਰੂਗਾ। ਆਹ ਹਾਲ ਹੈ ਸਾਡਾ, ਕੀ ਕਰੀਏ ਜੀ।
ਬਿਲਕੁਲ
ਤੇ ਉਹ ਦੇਖ ਰਿਹਾ, ਉਹ ਫਿਰ ਚਰਖੜੀ ਤੇ ਚੜਾਉਂਦਾ। ਲੈ ਮੇਰੀ ਇਹ ਵੀ ਸੁਣ ਲਿਓ ਨਾ, ਮੈਂ ਮੇਰੀ ਗੱਲ ਰਹਿ ਗਈ ਐ ਤਾਂ ਐਂਡ ਕਰ।
ਬਿਲਕੁਲ। ਅੱਛਾ, ਇੱਕ ਜੀ ਜੀ ਤੁਸੀਂ, ਹਾਂ ਹਾਂਜੀ ਹਾਂਜੀ ਸਰ, ਸੌਰੀ, ਮਾਫ ਕਰਨਾ, ਮਾਫੀ ਚਾਹੁੰਦਾ।
ਹੁਣ ਹੁੰਦਾ ਕੀ ਹੈ, ਇਹੋ ਜਿਹੀਆਂ ਰੂਹਾਂ ਜਾਂਦੀਆਂ ਦਰਗਾਹ 'ਚ, ਉੱਥੇ ਫਿਰ ਬੈਠਾ ਹੁੰਦਾ ਇੱਕ ਬਾਬਾ ਡਾਂਗ ਲੈ ਕੇ। ਆਹ ਹੀ ਕਹਿੰਦਾ, ਮੈਂ ਮਾੜਾ ਜਿਹਾ ਅੱਗੇ ਨੂੰ ਗੱਲ ਸੁਣਾਉਣੀ ਬਹੁਤ ਜ਼ਰੂਰੀ ਹੈ। ਉਹ ਕਹਿੰਦਾ ਵੀ ਰੂਹ ਹੈ ਨਾ ਇਹਦੀ ਅੱਗ 'ਚ ਪਾ। ਉਹ ਅੱਗ 'ਚ ਪਾਉਂਦੇ ਤੇ ਜੀ ਰਾਤ ਨੂੰ ਸੜਦਾ, ਹਾਏ ਮਰ ਗਿਆ, ਹਾਏ ਲੁੱਟ ਗਿਆ। ਕਹਿੰਦਾ ਬੋਲੀ ਜਾਣ ਦੇ ਇਹਨੂੰ, ਲਾਲਾ ਲਾਲਾ ਹੁੰਦੀ ਹੈ। ਸਵੇਰ ਹੋ ਜਾਂਦੀ, ਸੂਰਜ ਚੜ੍ਹਦਾ, ਕਹਿੰਦਾ ਝਾੜ ਇਹਨੂੰ, ਝਾੜ ਕੇ ਬਰਫ਼ ਦੀ ਸਿੱਲੀ ਤੇ ਪਾ। ਬਰਫ਼ ਦੀ ਸਿੱਲੀ ਤੇ ਪਾਉਂਦਾ, ਉਹ ਮਰਦਾ, ਹਾਏ ਬਾਪੂ ਮਰ ਗਿਆ। 24 ਘੰਟੇ ਰੂਹ ਕੁਰਲਾਉਂਦੀ ਹੈ। ਰਾਤ ਨੂੰ ਝਾੜ ਕੇ ਫੇਰ ਅੱਗ 'ਚ ਪਾ ਦਿੰਦਾ। ਹਜ਼ਾਰਾਂ ਅਰਬਾਂ ਸਾਲ। ਹੁਣ ਤੁਸੀਂ ਦੇਖ ਲਓ ਵੀ ਉਹ ਰੂਹ ਬਣਨਾ ਜਾਂ ਉਹ ਰੂਹ ਬਣਨਾ ਜਿੱਥੇ ਮਹਾਰਾਜ ਕਹੇ ਆ ਸ਼ਾਬਾਸ਼ ਪੁੱਤਰਾ, ਤੈਨੂੰ ਭੇਜਿਆ ਸੀ ਬੰਦਾ ਬਣਾ ਕੇ, ਤੂੰ ਬਹੁਤ ਚੰਗੇ ਕੰਮ ਕਰਨਾ ਹੈ। ਬਸ ਮੈਂ ਇਹੀ ਕਹਿਣਾ ਸੀ, ਇਹ ਤੁਸੀਂ ਆਪਣੇ ਆਪ ਨੂੰ ਪੁੱਛ ਲਓ ਸਾਰੇ।
ਮੇਰਾ ਇੱਕ ਆਖਰੀ, ਤੁਹਾਡੀਆਂ ਗੱਲਾਂ ਬੜੀਆਂ ਉਹ ਮਤਲਬ ਬਹੁਤ ਹਾਈ ਐਂਡ ਚੱਲ ਜਾਂਦੀਆਂ ਨੇ, ਅੱਛੀ ਗੱਲ ਹੈ। ਅੱਛਾ, ਇੱਕ ਹੋਰ ਵੀ ਗੱਲ ਹੈ, ਮੈਂ ਇੱਕ ਚੀਜ਼ ਮੰਨਦਾ ਜੀ ਵੀ ਸਾਡੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਵੀ ਡਾਕਟਰਾਂ ਦੀ ਹੁਣ ਲੋੜ ਨਹੀਂ ਹੈਗੀ, ਨਾ ਮੈਡੀਕਲ ਕਾਲਜਾਂ ਦੀ ਲੋੜ ਹੈ, ਨਾ ਹਸਪਤਾਲਾਂ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਡੇਰੇ ਇਹੋ ਜਿਹੇ ਜਿੱਥੇ ਮਰੇ ਹੋਏ ਛੂਹ ਕਰਕੇ ਜਿਉਂਦੇ ਕਰ ਰਹੇ ਨੇ। ਕੈਂਸਰ ਦੀਆਂ ਬਿਮਾਰੀਆਂ,
ਮੇਰਾ ਮੁੰਡਾ ਮਰਵਾ ਦੇਣਾ ਸੀ ਡੇਰੇ ਵਾਲੇ ਨੇ।
ਕੈਂਸਰ ਦੀਆਂ ਬਿਮਾਰੀਆਂ ਵੀ ਭੱਜ ਰਹੀਆਂ ਨੇ, ਅਧਰੰਗ ਵੀ, ਟੁੱਟੀਆਂ ਬਾਹਾਂ ਵੀ ਠੀਕ ਹੋ ਰਹੀਆਂ ਨੇ। ਤੇ ਮੈਨੂੰ ਇਹ ਲੱਗਦਾ ਵੀ ਹਿੰਦੁਸਤਾਨ 'ਚ ਸ਼ਾਇਦ ਹੁਣ ਡਾਕਟਰਾਂ ਦੀ ਲੋੜ ਨਹੀਂ ਹੈਗੀ। ਤੁਹਾਡਾ ਕੀ ਮੰਨਣਾ ਹੈ?
ਮੇਰਾ ਖਿਆਲ ਜੀ ਡਾਕਟਰਾਂ ਦੀ ਲੋੜ ਵੀ ਰਹਿਣੀ, ਇੰਜੀਨੀਅਰਾਂ ਦੀ ਲੋੜ ਨਹੀਂ ਰਹਿਣੀ, ਬਸ ਬਾਬੇ ਨੇ ਛੂੰ ਕਰਿਆ ਕਰਨਾ ਤੇ ਬਣ ਜਾਇਆ ਕਰਨਗੇ ਬ੍ਰਿਜ, ਛੂੰ ਕਰਿਆ ਕਰਨਾ, ਸਭ ਕੁਝ ਹੋ ਜਾਊਗਾ। ਪਰ ਮੈਂ ਹੱਡ ਬੀਤੀ ਸੁਣਾ ਦਿੰਦਾ। ਤੇ ਸਾਡੇ ਕਾਕਾ ਜੀ ਯੁਵਰਾਜ ਸਿੰਘ ਜੀ ਜਾ ਕੇ ਦੇ ਬਾਬੇ ਨੂੰ ਮੱਥਾ ਟੇਕ ਦੇ ਫਲਾਨਾ, ਬਾਬਾ ਕਹਿੰਦਾ ਗੱਲ ਹੀ ਕੋਈ ਨਹੀਂ, ਇਸਕਾ ਕੈਂਸਰ ਠੀਕ ਹੋ ਜਾਏਗਾ। ਇੱਥੋਂ ਪਤਾ ਨਹੀਂ ਕੀ ਕੀ ਕਰੀ ਜਾਂਦਾ ਸੀ।
ਤੇ ਮੈਂ ਕਿਹਾ ਕਿਹੜੇ ਕੰਮ 'ਚ ਪੈ ਗਏ ਐ? ਤੇ ਮੁੜ ਕੇ ਫਿਰ ਮੈਂ ਪੰਜਾਬੀ 'ਚ ਫੋਨ ਕੀਤਾ, ਮੈਂ ਕਿਹਾ ਸੂਤ ਹੋਣਾ ਕਿ ਜੁੱਤੀਆਂ ਖਾਣੀਆਂ, ਕੀ ਕਰਨਾ ਕਿ ਬਾਬਾ ਕੁੱਟਾਂ? ਮੈਂ ਕਿਹਾ ਇਹਨੂੰ, ਮੈਂ ਕਿਹਾ ਬਾਬੇ ਤੈਨੂੰ ਮੈਂ ਘੜੀਸ ਕੇ ਪੁੱਠਾ ਕਰਕੇ ਸਾਲਿਆ ਟੰਗ ਦੇਣਾ ਤੇ ਗੋਲੀਆਂ ਤੇਰੇ ਮੈਂ ਸਿਰ 'ਚ ਮਾਰੂੰਗਾ, ਯਾਦ ਰੱਖੀਂ। ਜੱਜ ਨੂੰ ਕਹਿਣਾ ਕਹਿ ਦੇ। ਉਹਨੇ ਜੀ ਬੁਲਟ ਪ੍ਰੂਫ ਸ਼ੀਸ਼ਾ ਬਣਾ ਲਿਆ ਆਪਣੇ ਆਲੇ ਦੁਆਲੇ, ਗੰਡੂ ਵਾਲੇ ਬਾਬਾ ਹੈ ਕੋਈ, ਪਤਾ ਨਹੀਂ ਕਿਹੜਾ ਬਾਬਾ ਇੱਥੇ। ਤੇ ਉਹ ਮੁੜ ਕੇ ਕਹਿੰਦਾ ਬਾਈ ਯਾਰ ਮੈਨੂੰ ਬਚਾਏ ਆਪਣੇ ਬਾਪੂ ਤੋਂ। ਮੈਂ ਕਿਹਾ ਇੰਨੀ ਛੇਤੀ ਡਰ ਗਏ ਤਾਂ ਮੈਂ ਐਕਸ਼ਨ ਨਹੀਂ ਕੀਤਾ, ਤੈਂ ਸਾਲਿਆ ਮੇਰਾ ਮੁੰਡਾ ਮਾਰਨਾ। ਮੈਂ ਕਿਹਾ ਚੁੱਪ ਕਰਕੇ ਡਾਕਟਰ ਕੋਲ ਜਾ। ਤੇ ਮੈਂ ਉਹਦੀ ਮਾਂ ਨੂੰ ਵੀ ਕਿਹਾ ਮੈਂ ਹੱਥ ਜੋੜਦਾ ਨਾ ਕੰਮ ਕਰ, ਤੇ ਡਾਕਟਰ ਨੇ ਇਲਾਜ ਕੀਤਾ ਤਾਂ ਮੁੰਡਾ ਆਪਣਾ ਠੀਕ ਹੋ ਗਿਆ, ਤੁਹਾਡੀਆਂ ਦੁਆਵਾਂ। ਔਰ ਤੁਸੀਂ ਕਿਹੜੀ ਡਾਕਟਰ ਦੀ ਗੱਲਾਂ ਕਰਦੇ ਹੋ? ਇਹ ਤਾਂ ਡੇਰਿਆਂ ਦੇ ਵਿੱਚ ਜੀ PhD ਕਰੀ ਫਿਰਦੇ ਨੇ, MBBS ਬਣੇ ਫਿਰਦੇ ਨੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਕੋਈ ਨਹੀਂ, ਟਾਈਮ ਆਉਣ ਵਾਲਾ ਹੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਕਹਿੰਦਾ ਐਂ ਕਰੋ ਵੀ ਇਹ ਮਸੰਦ ਨੇ ਨਾ ਇਕੱਠੇ ਕਰਕੇ ਜਿਉਂਦੇ ਛੱਡ ਦਿਓ, ਬੀਬੀਆਂ ਤੇ ਬੱਚਿਆਂ ਨੂੰ ਬਾਹਰ ਕੱਢ ਲਓ। ਇਹ ਗੱਲ ਹੋਣ ਵਾਲੀ ਹੈ, ਬੜੀ ਛੇਤੀ ਹੋਊਗੀ। ਅਜੇ ਢੱਡਰੀਆਂ ਵਾਲਾ ਵੀ ਕਹਿੰਦਾ ਸੀ ਲੈ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ ਪੁੱਤ ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ ਮੈਂ ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ। ਆਹ ਤਾਂ ਸਾਡੇ ਬਾਬਿਆਂ ਦਾ ਹਾਲ ਹੈ।
ਪਰ ਇਹਨਾਂ ਬਾਬਿਆਂ ਨੂੰ ਜਾਂ ਇਸ ਡੇਰਿਆਂ ਨੂੰ ਜਾਂ ਇਹੋ ਜਿਹੇ ਪਖੰਡੀਆਂ ਨੂੰ ਜਿਹੜੀ ਪੈਦਾ ਵੀ ਅਸੀਂ ਖੁਦ ਕੀਤਾ, ਕੀ ਅਸੀਂ ਆਪ ਖੁਦ ਜ਼ਿੰਮੇਵਾਰ ਨਹੀਂ ਹਾਂ?
ਹਜ਼ਾਰ ਸਾਲ ਦੀ ਗੁਲਾਮੀ ਭਾਜੀ ਰਹੀ ਇਸ ਦੇਸ਼ ਦੇ ਵਿੱਚ, ਹਜ਼ਾਰਾਂ ਸਾਲ ਦੀ। ਮੁਗਲ ਆਏ, ਅੰਗਰੇਜ਼ ਆਏ, ਸ਼ੁਕਰ ਕਰੋ ਗੁਰੂਆਂ ਦਾ ਜਿਹੜੇ ਪੈਦਾ ਹੋਏ ਤੇ ਅੱਜ ਆਪਾਂ ਸੁੱਖ ਦਾ ਸਾਹ ਲੈਂਦੇ ਹਾਂ। ਫਿਕਰ ਨਾ ਕਰੋ, ਕਿਹੜੇ ਗੱਲਾਂ ਕਰਦੇ ਤੁਸੀਂ?
Thank you.
ਸਵੇਰੇ ਅਕੈਡਮੀ 'ਚ ਨਾ ਸਾਰੇ ਬਾਬੇ
ਨਹੀਂ ਨਹੀਂ
ਨਹੀਂ, ਮੈਂ ਗੱਲ ਕੋਈ ਮੈਂ ਮਾੜੀ ਗੱਲ ਤਾਂ ਨਹੀਂ ਕਹੀ।
ਨਹੀਂ ਨਹੀਂ ਨਹੀਂ, ਬਿਲਕੁਲ
ਬਈ ਆਪਾਂ ਨੂੰ ਕੀ ਲੋੜ ਹੈ ਜਾਣ ਦੀ?
ਬਾਬੇ ਪਖੰਡੀ ਬਾਬੇ।
ਹਾਂ ਵੀ ਚੱਲ ਬਈ ਬਾਬਾ ਕੀ ਕਰ ਦੂਗਾ। ਮੈਂ ਤੁਹਾਨੂੰ ਬਾਬਿਆਂ ਦੀ ਗੱਲ ਦੱਸਦਾ, ਮੈਂ ਬਹੁਤ ਰਿਹਾ, ਮੈਂ ਬ੍ਰਾਹਮਣ ਆ ਜਿਹਦੇ ਕੋਲ ਬੜੀਆਂ ਕੁੰਡਲੀਆਂ। ਮੈਂ ਦੱਸੋ ਕਿੱਥੋਂ ਸ਼ੁਰੂ ਕਰਾਂ? ਇਹ ਸਾਰਿਆਂ ਨੂੰ ਜਾਣਦਾ ਵੀ ਇਹ ਕੀ ਕਰਦੇ ਨੇ ਬਾਬੇ, ਕਿਵੇਂ ਬਣੇ, ਕੀ ਗੱਲ ਹੋਈ ਇਹਨਾਂ ਦੇ। ਮਹਾਰਾਜ ਜੋ ਕਿਰਦਾਰ ਨੇ ਰੱਬ ਹੀ ਬਚਾਏ, ਮੈਂ ਬਿਆਨ ਨਹੀਂ ਕਰ ਸਕਦਾ, ਮੇਰੀਆਂ ਧੀਆਂ ਭੈਣਾਂ ਬੈਠੀਆਂ।
ਬਾਬਾ ਜੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜਾਣ ਕੇ।
ਹਾਂ ਨਹੀਂ ਨਹੀਂ, ਉਹ ਇੱਕ ਸੁਣੋ ਸੁਣੋ ਸੁਣ ਸੁਣੋ ਲੈ, ਜਿਹੜੀ ਸਾਂਗਾ ਗੱਲ ਕਰਦਾ, ਗੱਲ ਬੜੀ ਵਧੀਆ ਕੀਤੀ ਹੈ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਕਹਿੰਦੇ ਜਬ ਤੱਕ ਜੱਗ ਮੇ ਰਹੀਏ ਕੁਛ ਸੁਣੀਏ ਕੁਛ ਕਹੀਏ, ਤੇ ਜੇ ਤੁਸੀਂ ਨਹੀਂ ਕਹਿਣਾ ਤੇ ਤੁਹਾਡੀ ਆਪਦੀ ਮਰਜ਼ੀ, ਮੈਂ ਤਾਂ ਕਹਿਣਾ ਹੀ ਕਹਿਣਾ।